ਹਾਂਜੀ ਦੋਸਤੋ, ਸਵਾਗਤ ਹੈ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਲਓ ਜੀ, ਅੱਜ ਆਪਾਂ ਆਏ ਹਾਂ ਸਟਿੱਕਰ ਕਢਵਾਉਣ ਆਪਣੀ ਫਰੈਂਡ ਦੀ ਮਸ਼ੀਨ ਵਾਸਤੇ। ਡਿਜ਼ਾਈਨ ਡਿਜ਼ੂਨ ਜੇ ਸਿਲੈਕਟ ਕਰਦੇ ਹਾਂ ਹਜੇ, ਦੇਖਦੇ ਹਾਂ ਕੀ ਬਣਦਾ। ਤੇ ਇਹ ਸਟਿੱਕਰਾਂ ਵਾਲਾ ਬਾਈ ਹੈਗਾ ਆਪਣੇ bhadson ਰੋਡ ਤੇ, bhadson ਤੋਂ 1 ਕਿਲੋਮੀਟਰ ਉਰਾਂ ਹੀ, ਅੱਧਾ ਕਿਲੋਮੀਟਰ। RIMPA COMBINE STICKER, ਇਹਦੇ ਲਵੇ ਆਏ ਆਂਗੇ ਆਪਾਂ ਸਟਿੱਕਰ ਕਢਵਾਉਣ। ਹਨੇਰਾ ਹੋ ਗਿਆ ਸੀ ਪੂਰਾ, ਰਾਤ ਨੂੰ ਆਏ। ਬਾਈ ਕਹਿੰਦਾ ਹੁਣੀ ਕੱਢ ਦੂੰਗਾ, ਕੋਈ ਚੱਕਰ ਨਹੀਂ, ਕਹਿੰਦਾ ਬਹਿ ਜਾਓ। ਘੰਟੇ 'ਚ ਬਾਈ ਨੇ ਕੱਢ ਕੇ ਦੇ ਤੇ ਸਟਿੱਕਰ ਤਿਆਰ ਕਰਕੇ ਆਈ ਆਪਾਂ ਨੂੰ। ਆਹ ਮਸ਼ੀਨਾਂ ਲੱਗੀਆਂ ਨੇ ਬਾਈ ਲਵੇ, ਵਧੀਆ ਪੂਰਾ ਜਾਣੀ ਕਲਰਫੁੱਲ ਕੱਢਦੇ ਨੇਗੇ। 3D printing ਵਾਲੇ ਜਿਹੜੇ ਮਰਜ਼ੀ ਕਢਾ ਲਓ। ਆਹ ਆਪਾਂ ਡਿਜ਼ਾਈਨ ਜਿਹਾ ਸਿਲੈਕਟ ਕਰਿਆ ਸੀਗਾ। ਕੁਛ ਵੀ ਇਹ 'ਚ ਚੇਂਜਿੰਗ ਕਰਾ ਸਕਦੇ ਹਾਂ ਆਪਾਂ, ਜਿਵੇਂ ਮੰਨ ਲਓ ਅੱਖਰਾਂ ਦੀ ਕੋਈ ਆਪਾਂ ਨੂੰ ਆਹ ਫੌਂਟ ਚਾਹੀਦੇ ਨੇ ਜੀ, 3D ਚਾਹੀਦੇ ਨੇ, ਸਿੰਪਲ ਚਾਹੀਦੇ ਨੇ। ਸਾਈਜ਼ ਸੂਜ਼ ਸਾਰਾ ਇਹਨਾਂ ਕੋਲ ਪਿਆ ਹੁੰਦਾ ਹੈਗਾ, ਹਰੇਕ ਮਸ਼ੀਨ ਦਾ ਸਾਈਜ਼ ਇਹਨਾਂ ਲਵੇ, ਕਿਉਂ ਸਾਰੇ ਮਸ਼ੀਨਾਂ ਵਾਲੇ ਇਹਨਾਂ ਹੀ ਲੈਂਦੇ ਨੇ। ਕਰਤਾਰ ਦੇ ਲਵੇ ਨੇ, ਕਰਤਾਰ ਫੈਕਟਰੀ ਦੇ, ਕਰਤਾਰ ਵਾਲਿਆਂ ਨੂੰ ਸਭ ਨੂੰ ਇਹੀ ਦਿੰਦੇ ਨੇ। ਆਹ ਆਪਣੇ ਕੱਢ ਕੇ ਸ਼ੀਟ ਨਾ ਉਹਦੇ ਉੱਪਰ ਲੈਮੀਨੇਸ਼ਨ ਕਰਿਆ, ਸ਼ੀਟ ਕੱਢਤੀ ਉੱਧਰੋਂ ਪ੍ਰਿੰਟਿੰਗ ਮਸ਼ੀਨ ਦੀ ਨਾ, ਤੇ ਇਹ ਲੈਮੀਨੇਸ਼ਨ ਵੀ ਉੱਤੇ ਜਿਹੜਾ ਕਲਰ ਭਰੇ ਨੇ ਇਹਦੇ 'ਚ ਰੰਗ ਜੇ, ਵੀ ਇਹਨਾਂ ਦੀ ਲਾਈਫ ਬਣੀ ਰਹੇ, ਖਰਾਬ ਨਾ ਹੋਣ ਪਾਣੀ ਨਾਲ। ਬਿਲਕੁਲ ਬਰੀਕ ਜਿਹੀ ਪਰਤ ਹੈ ਇਹ ਲੈਮੀਨੇਸ਼ਨ ਦੀ, ਉਹ ਇਹਦੇ 'ਤੇ ਚਾੜਤੀ ਇਹਨਾਂ ਨੇ, ਮਸ਼ੀਨ ਦੇ ਵਿੱਚ ਦੀ ਪ੍ਰੈਸ ਕਰਤੀ। ਮੈਂ ਹੁਣ ਕਟਾ ਕਟੂ ਕੇ ਲੈ ਜਾਵਾਂਗੇ ਘਰ ਨੂੰ। ਬਹੁਤ ਵਧੀਆ ਜਾਣੀ ਸੁਭਾਅ ਲੱਗਿਆ ਬਾਈ ਉਹਨਾਂ ਦਾ ਆਪਾਂ ਨੂੰ। ਵਧੀਆ ਵਿਚਾਰਿਆਂ ਨੇ ਸੇਵਾ ਕਰੀ, ਚਾਹ ਪਾਣੀ ਪਿਆਇਆ ਜਾਂਦਿਆਂ ਨੂੰ, ਵਧੀਆ ਗੱਲਬਾਤ ਕੀਤੀ। ਤੇ ਆ ਮੁੰਡੇ ਰਾਤ ਨੂੰ ਬੁਲਾਏ ਸੀਗੇ ਫਟਾਫਟ, ਕਹਿੰਦਾ ਬਾਈਆਂ ਦੇ ਸਟਿੱਕਰ ਕੱਟ ਕੇ ਦਿਓ, ਇਹਨਾਂ ਨੇ ਜਾਣਾ ਦੂਰ। ਤਜਰਬਾ ਇੰਨਾ ਰੋਜ਼ ਦਾ, ਮਾੜਾ ਜਿਹੇ ਨਾਲੇ ਰੱਖ ਕੇ ਫੂਟਾ ਜਿਹੀ ਕੱਟ ਦਿੰਦੇ ਨੇ। ਆ ਵੀ ਗੋਲਾਈ ਜੀ ਬਾਈ ਨੇ ਜਮਾਂ ਹੱਥ ਨਾਲ ਕੱਟਤੀ। ਬਾਕੀ ਦੱਸਿਓ ਤੁਸੀਂ ਕਿਵੇਂ ਵਧੀਆ ਨੇ ਸਟਿੱਕਰ ਕਿ ਨਾ।
ਬਸ ਰੰਗ ਦਾ ਤਾਂ ਹੋ ਗਿਆ ਕੰਪਲੀਟ ਮਸ਼ੀਨ ਦਾ ਆਪਣੀ ਦਾ ਕੰਮ ਸਾਰਾ। ਸਟਿੱਕਰ ਸਟੁੱਕਰ ਲਾ ਕੇ ਇੱਕ ਅੱਧੇ ਦਿਨ ਚ ਤੁਰਨ ਦੀ ਵੀ ਕਰਦੇ ਹਾਂ ਤਿਆਰੀ ਬਸ MP ਨੂੰ। ਉਧਰੋਂ ਆਈ ਜਾਂਦੇ ਨੇ ਫੋਨ ਵੀ ਆ ਜਾਓ ਆ ਜਾਓ ਮਸ਼ੀਨ ਲੈ ਕੇ। ਆਈ ਵੀ ਹੈ ਕਣਕ ਉਧਰ ਵੀ। ਗਰੰਟੀ ਵੀ ਦਿੱਤੀ ਹੈ ਪੂਰੀ ਸਟਿੱਕਰਾਂ ਦੀ। 3 ਸਾਲਾਂ 'ਚ ਕਹਿੰਦਾ ਕੁਛ ਹੋ ਗਿਆ ਸਟਿੱਕਰਾਂ ਨੂੰ, ਟੇਪ ਛੱਡਤੀ, ਲੈਮੀਨੇਸ਼ਨ ਉੱਪਰਲਾ ਛੱਡਤਾ, ਰੰਗ ਫਿੱਟ ਗਿਆ ਜੀ, ਫ੍ਰੀ ਲੈ ਜਾਓ ਸਟਿੱਕਰ ਕਹਿੰਦਾ। ਉਹ ਫਰੰਟ ਵਾਲਾ, ਉਹ ਸਾਰੇ ਤਰ੍ਹਾਂ ਦੇ ਲਾ ਰੱਖੇ ਨੇ ਮਸ਼ੀਨਾਂ, ਜਿਹੜੇ ਜਿਹੜੇ ਬਣਾਉਂਦਾ ਡੈਮੋ ਜੀ ਜਾਣੀ ਮਤਲਬ। ਆਹ ਨੰਬਰ ਹੈ ਬਾਈ ਦਾ, RIMPA COMBINE STICKER। ਤੂੜੀ ਵਾਲੀ ਦੇ, ਮਸ਼ੀਨ ਦੇ, ਜਿਹੜੀ ਦੇ ਮਰਜ਼ੀ ਸਟਿੱਕਰ ਲੈ ਲਓ, ਜਿਹੜੇ ਮਰਜ਼ੀ ਚੀਜ਼ ਦੇ। ਫਲੈਕਸਾਂ ਫਲੁਕਸਾਂ ਤਿਆਰ ਕਰਾ ਲਓ। ਆਹ ਰੋਡ ਆ bhadson ਵਾਲਾ, ਆਹ ਮਸ਼ੀਨ ਆ ਰਹੀ ਹੈ ਕਰਤਾਰ ਫੈਕਟਰੀ 'ਚੋਂ। ਅੱਧਾ ਕਿਲੋਮੀਟਰ ਮਸਾਂ ਹੋਊ ਇੱਥੋਂ ਜਿਹੜੀ ਫੈਕਟਰੀ ਕਰਤਾਰ ਵਾਲਿਆਂ ਦੀ। ਆਹ ਦੁਕਾਨ ਹੈ ਬਾਈ ਦੀ ਰੋਡ ਦੇ ਉੱਤੇ। ਆਹ ਨੰਬਰ ਫੇਰ ਨੋਟ ਕਰ ਲਓ। ਕੰਬਾਈਨ ਸਟਿੱਕਰ। ਬਣੇ ਰਿਹਾ ਕਰੋ ਵੀਡੀਓ ਦੇ ਨਾਲ, ਐਵੇਂ ਲਾਈਕ ਸ਼ੇਅਰ ਕਰਦੇ ਰਿਹਾ ਕਰੋ। ਮਿਲਦੇ ਹਾਂ ਨਵੀਂ ਵੀਡੀਓ 'ਚ ਹੁਣ।